ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਇੱਕ ਰਾਹਤ ਦੀ ਖਬਰ ਦਿਖਾਉਣ ਲੱਗਿਆ। ਰਾਹੋਂ Sutlej ਦਰਿਆ ਤੇ ਖੜੇ ਹਾਂ, ਪੁਲ ਤੇ ਖੜੇ ਹਾਂ ਤੇ ਤਸਵੀਰ ਤੁਹਾਨੂੰ ਰਾਹਤ ਭਰੀ ਦਿਖਾਉਣ ਲੱਗਿਆ। ਇਹ ਉਹ Sutlej ਆ ਜੋ Sutlej ਲੁਧਿਆਣਾ ਵੱਲ ਨੂੰ ਜਾਂਦਾ ਹੈ ਤੇ ਲੁਧਿਆਣਾ ਤੇ ਬੰਨ ਬੰਨਿਆ ਜਾ ਰਿਹਾ। ਇੱਕ ਰਾਹਤ ਦੀ ਖਬਰ ਜ਼ਰੂਰ ਮੈਂ ਕਹੂੰਗਾ ਸਾਥੀ ਨੂੰ ਦਿਖਾਈ ਜਾਵੇ। ਇਹ ਹੁਣ ਪਾਣੀ ਹੌਲੀ ਹੌਲੀ ਘਟਦਾ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿ ਹੁਣ ਇਹਦਾ ਤਲ ਜਿਹੜਾ ਇਸ ਦਰਿਆ ਦਾ ਉਹ ਦਿਖਣ ਲੱਗ ਗਿਆ, ਤਲ ਦਿਖਣ ਲੱਗ ਗਿਆ, ਜ਼ਮੀਨ ਦਿਖਣ ਲੱਗ ਗਈ, ਜਿਸ ਤੋਂ ਸਾਬਤ ਹੁੰਦਾ ਆ ਕਿ ਕਿਤੇ ਨਾ ਕਿਤੇ ਰਾਹਤ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਮਿਲ ਰਹੀ ਆ। ਜੇ ਗੱਲ ਕਰੀਏ ਤਾਂ ਦੂਰ ਦੀਆਂ ਤਸਵੀਰਾਂ ਦੀ, ਤਾਂ ਉਧਰ ਪਾਣੀ ਦਾ ਬਹਾਵ ਹਲੇ ਚੱਲ ਰਿਹਾ, ਪਾਣੀ ਦਾ ਬਹਾਵ ਉਧਰ ਤੇਜ਼ ਆ। ਪਰ ਜੇ ਇੱਧਰਲੀ ਗੱਲ ਕਰੀਏ, ਇੱਧਰਲੀ ਤਸਵੀਰ ਦੀ ਗੱਲ ਕਰੀਏ ਤਾਂ ਇੱਧਰ ਬਹਾਵ ਜਿਹੜਾ ਹੈਗਾ ਬਿਲਕੁਲ ਖਤਮ ਹੋ ਗਿਆ ਤੇ ਇਹ ਦਰਿਆ ਦਾ ਜਿਹੜਾ ਤਲ ਆ ਉਹ ਵੀ ਨਜ਼ਰ ਆਉਣ ਲੱਗਿਆ। ਤੇ ਕਹਿ ਸਕਦੇ ਹਾਂ ਹੌਲੀ ਹੌਲੀ ਕਿ ਦਰਿਆ ਦਾ ਜਿਹੜਾ ਪਾਣੀ ਆ ਉਹਦਾ ਪੱਧਰ ਜਿਹੜਾ ਹੌਲੀ ਹੌਲੀ ਘਟਦਾ ਆ ਰਿਹਾ। ਇਹ ਦੇਖ ਸਕਦੇ ਹੋ ਸਾਰਾ ਤਲ ਨਜ਼ਰ ਆ ਰਿਹਾ, ਜੋ ਭਰਿਆ ਪਿਆ ਸੀ ਲੱਪਾ ਲੱਪ ਤੇ ਉਹ ਹੁਣ ਖਾਲੀ ਹੋ ਚੁੱਕਿਆ ਆ। ਖਾਲੀ ਹੋਣ ਦਾ ਮਤਲਬ ਇਹ ਆ ਕਿ ਇੱਥੋਂ ਹੌਲੀ ਹੌਲੀ ਪਾਣੀ ਦਾ ਪੱਧਰ ਘਟ ਗਿਆ ਅਤੇ ਘਟਣ ਦੇ ਨਾਲ ਹੁਣ ਰਾਹਤ ਅੱਗੇ ਮਿਲੇਗੀ। ਜਿਹੜਾ ਅੱਗੇ ਲੁਧਿਆਣਾ ਵੱਲ ਕਹਿ ਸਕਦੇ ਹਾਂ ਕਿ ਪਾੜ ਨੂੰ ਪੂਰਿਆ ਜਾ ਰਿਹਾ ਸੀ, ਉਹ ਹੁਣ ਕਿਤੇ ਨਾ ਕਿਤੇ ਰਾਹਤ ਮਿਲੂਗੀ। ਪਾਣੀ ਦਾ ਪੱਧਰ ਘਟ ਗਿਆ ਜੋ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿ ਦਰਿਆ ਦਾ ਤਲ ਨਜ਼ਰ ਆ ਰਿਹਾ ਜੋ ਪਹਿਲਾਂ ਨਹੀਂ ਸੀ ਨਜ਼ਰ ਆ ਰਿਹਾ। ਤੇ ਕਹਿ ਸਕਦੇ ਹਾਂ ਕਿ ਹੁਣ ਆਹ ਘਾਹ ਬੂਟੀ ਵੀ ਬਿਲਕੁਲ ਸਾਫ਼ ਤੌਰ ਤੇ ਨਜ਼ਰ ਆ ਰਹੀ ਆ। ਆਹ ਰੇਤਾ ਜੋ ਦਰਿਆ ਦੇ ਵਿੱਚੋਂ ਵਿੱਚ ਆ ਉਹ ਵੀ ਬਿਲਕੁਲ ਸਾਫ਼ ਨਜ਼ਰ ਆਉਣ ਲੱਗਿਆ, ਤਲ ਜਿਹੜਾ ਹੈਗਾ ਉਹ ਨਜ਼ਰ ਆਉਣ ਲੱਗਿਆ। ਇਹ ਤਸਵੀਰਾਂ ਨੇ ਰਾਹੋਂ Sutlej ਦਰਿਆ ਦੀਆਂ, ਜੋ ਤਸਵੀਰਾਂ ਸਕੂਨ ਦੇਣ ਵਾਲੀਆਂ ਨੇ, ਰਾਹਤ ਦੇਣ ਵਾਲੀਆਂ ਨੇ। ਪਾਣੀ ਬਿਲਕੁਲ ਸ਼ਾਂਤ ਇਸ ਤਰਫ ਨਜ਼ਰ ਆ ਰਿਹਾ, ਬਿਲਕੁਲ ਪਾਣੀ ਕਹਿ ਸਕਦੇ ਹਾਂ ਖੜਾ। ਤੇ ਜੇ ਆਪਾਂ ਉਧਰਲੇ ਪਾਸੇ, ਉਧਰਲੇ ਬੰਨੇ ਦੀ ਗੱਲ ਕਰੀਏ ਤਾਂ ਪਾਣੀ ਜ਼ਰੂਰ ਤੇਜ਼ ਵਹਾਅ ਦੇ ਨਾਲ ਵਗ ਰਿਹਾ ਆ, ਜ਼ਰੂਰ ਵਗ ਰਿਹਾ ਆ। ਤੇ ਰਾਹਤ ਦੀ ਖਬਰ ਇਹ ਆ ਕਿ ਹੁਣ ਪਾਣੀ ਦਾ ਤਲ ਜਿਹੜਾ ਹੌਲੀ ਹੌਲੀ, ਪਾਣੀ ਦਾ ਪੱਧਰ ਹੌਲੀ ਹੌਲੀ ਘਟ ਰਿਹਾ ਤੇ ਤਲ ਨਜ਼ਰ ਆ ਰਿਹਾ। ਤੇ ਇੱਥੇ ਕੋਈ ਸਾਥੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ ਤੇ ਆਖਿਰਕਾਰ ਕੀ ਕਹਿਣਾ ਉਹਨਾਂ ਦਾ, ਇੱਥੋਂ ਦੇ ਜਿਹੜੇ ਲੋਕ ਨੇ। ਕੀ ਆਪਣਾ?
ਹਰਜੀਤ ਸਿੰਘ ਜੀ।
ਹਰਜੀਤ ਜੀ, ਕੀ ਕਹੋਗੇ, ਲੱਗਦਾ ਕਿ ਰਾਹਤ ਦੀ ਖਬਰ ਹੈ?
ਆ ਸਾਰਾ ਤੁਸੀਂ ਦੇਖ ਹੀ ਲਿਆ ਜੀ, ਪਾਣੀ ਦਾ ਪੱਧਰ ਹੁਣ ਥੱਲੇ ਕਾਫੀ ਥੱਲੇ ਹੋ ਗਿਆ। ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ, ਹੁਣ ਲੋਕਾਂ ਦੇ ਸਾਹ ਦੇ ਵਿੱਚ ਸਾਹ ਪੈਣ ਲੱਗ ਗਿਆ। ਕੁਛ ਥੋੜ੍ਹਾ ਜਿਹਾ ਲੁਧਿਆਣਾ ਵਾਸੀਆਂ ਨੂੰ ਵੀ ਆਲੇ ਦੁਆਲੇ ਜਿਹੜੇ ਹੋਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਪਾਣੀ ਚਲਿਆ ਗਿਆ ਸੀ। ਇਹਦੇ ਪੱਧਰ ਬਹੁਤ ਜ਼ਿਆਦਾ ਨੀਵਾਂ। ਇੱਧਰ ਤੁਸੀਂ ਦੇਖੋ, ਦਿਖਾਉਂਗੇ ਕੈਮਰੇ ਦੇ ਵਿੱਚ, ਲੋਕਾਂ ਦੇ ਸਾਹ ਦੇ ਵਿੱਚ ਸਾਹ ਆਉਣ ਲੱਗ ਗਿਆ, ਮੂੰਹ 'ਤੇ ਥੋੜ੍ਹੀ ਮੁਸਕਰਾਹਟ। ਪਰ ਅਜੇ ਜਦੋਂ ਚਾਰ ਕੁ ਕਣੀਆਂ ਪੈਂਦੀਆਂ ਨੇ ਫਿਰ ਡਰ ਤਾਂ ਲੱਗਦਾ ਹੀ ਹੈਗਾ ਵੀ ਪਾਣੀ ਦਾ ਜੀ।
ਲੱਗਦਾ ਕਿ ਹੁਣ ਅੱਗੇ ਵੀ ਪੱਧਰ ਘਟੂਗਾ?
ਹਾਂ, ਅੱਗੇ ਪੱਧਰ ਘਟ ਰਿਹਾ ਜੀ ਬਹੁਤ ਜ਼ਿਆਦਾ। ਇੱਧਰ ਵੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਆਲੇ ਦੁਆਲੇ ਜਿਹੜੀਆਂ ਜੀਰੀਆਂ ਨੇਗੀਆਂ ਜਾਂ ਹੋਰ ਫਸਲਾਂ ਨੇ ਉਹ ਦਿਸਣ ਲੱਗ ਗਈਆਂ। ਪਹਿਲਾਂ ਪਾਣੀ ਬਿਲਕੁਲ ਇਹਨਾਂ ਦੇ ਉੱਪਰ ਦੀ ਜਾਂਦਾ ਸੀਗਾ, ਬਾਗ ਲੱਗੇ ਹੋਏ ਨੇ ਸਾਰਿਆਂ ਦੇ, ਬੰਨ੍ਹ ਦੇ ਬਰਾਬਰ ਤੱਕ ਪਾਣੀ ਸੀਗਾ, ਬਹੁਤ ਜ਼ਿਆਦਾ ਉੱਚਾ ਪੱਧਰ।
ਪਰਲੇ ਪਾਸੇ ਥੋੜਾ ਤੇਜ਼ ਆ ਨਾ ਪਾਣੀ।
ਪਰਲੇ ਪਾਸਿਓਂ ਹਾਂ, ਉਧਰ ਦੀ ਜ਼ਿਆਦਾ ਥੋੜ੍ਹਾ ਡੂੰਘਾ ਸੀਗਾ ਜੀ, ਪਾਣੀ ਤੇਜ਼ ਆ, ਕੁਛ ਮਿੱਟੀ ਮੁੱਟੀ ਜਿਹੜੀ ਇੱਥੋਂ ਰੇਤਾ ਵਗੈਰਾ ਚੱਕਿਆ ਬਈ ਇਹਨਾਂ ਦਾ ਮਾੜਾ ਮੋਟਾ।
ਤੇ ਲੱਗਦਾ ਕਿ ਹੁਣ ਜੇ ਬਰਸਾਤ ਨਾ ਹੋਈ ਤਾਂ?
ਜੇ ਬਰਸਾਤ ਨਾ ਹੋਈ ਜੀ, ਵੀ ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਪੱਧਰ ਥੱਲੇ ਤਕਰੀਬਨ ਪਹਿਲਾਂ ਵਰਗਾ ਮਾਹੌਲ ਹੋ ਜੂ।
ਬਿਲਕੁਲ ਜੀ, ਜ਼ਾਹਰ ਜੀ ਗੱਲ ਹੈ, ਜੇਕਰ ਰਾਹੋਂ ਨਵਾਂ ਸ਼ਹਿਰ ਵੱਲੋਂ ਆ ਰਿਹਾ Sutlej ਦਰਿਆ ਦਾ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਤਾਂ ਕੁਝ ਸਮੇਂ ਬਾਅਦ ਲੁਧਿਆਣਾ ਤੋਂ ਪਰਲੇ ਤਰਫ ਜੋ Sutlej ਦਰਿਆ ਲੱਗ ਰਿਹਾ ਆ ਤਾਂ ਉੱਥੇ ਵੀ ਪੱਧਰ ਹੌਲੀ ਹੌਲੀ ਨੀਵਾਂ ਹੋਏਗਾ। ਪਰ ਗੱਲ ਇਹ ਆ ਕਿ ਪਿੱਛੋਂ ਪਾਣੀ ਦਾ ਹੋਰ ਜ਼ਿਆਦਾ ਨਾ ਆਵੇ ਜਾਂ ਫਿਰ ਉੱਪਰੋਂ ਅਸਮਾਨ ਤੋਂ ਬਰਸਾਤ ਜੇਕਰ ਨਾ ਬਰਸੀ ਤਾਂ ਲਗਾਤਾਰ ਹੌਲੀ ਹੌਲੀ ਰਾਹਤ ਜਿਹੜੀ ਹੈਗੀ ਆ ਉਹ ਮਿਲਣ ਲੱਗੀ ਹੈ। ਤੇ ਤਸਵੀਰਾਂ ਜ਼ਰੂਰ ਦੇਖ ਕੇ ਤੁਸੀਂ ਖੁਸ਼ ਹੋਵੋਗੇ ਕਿ ਹਾਂ, Sutlej ਦੇ ਪਾਣੀ ਦਾ ਪੱਧਰ ਜਿਹੜਾ ਹੈਗਾ ਵਹਾਅ ਤੇ ਘਟ ਰਿਹਾ ਤੇ ਰਾਹਤ ਕਾਰਜਾਂ ਦੇ ਵਿੱਚ ਵੀ ਇਸ ਦਾ ਫਰਕ ਪਏਗਾ ਤੇ ਨਾਲ ਹੀ ਨਾਲ ਲੋਕਾਂ ਨੂੰ ਵੀ ਰਾਹਤ ਮਿਲੇਗੀ ਕਿ ਉਹ ਪਾਣੀ ਹੌਲੀ ਹੌਲੀ ਘਟਦਾ ਜਾ ਰਿਹਾ। ਨਵਾਂ ਸ਼ਹਿਰ ਰਾਹੋਂ ਤੋਂ ਸੁੱਖਾ ਖੇੜੀ ਵਾਲਾ।